ਜੀ ਆਉਂਦੀ ਜਾਂਦੀ ਰਿਹਾ ਕਰ, ਚੰਗਾ? ਛੇਤੀ ਆ ਜਾ ਕਰ, ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ।
ਹਾਂਜੀ। ਹਾਂਜੀ ਹਾਂਜੀ।
ਕੋਈ ਨਹੀਂ ਮੰਮੀ।
ਆਣ ਆਹੋ ਤੇ ਮੈਂ ਆਣ ਕੇ ਮਿਲ ਜਿਆ ਕਰ ਛੇਤੀ ਛੇਤੀ।
ਆਹੋ।
ਚਲੋ ਠੀਕ ਹੈ ਮੰਮੀ, ਫਿਰ ਮੈਂ ਜਾਂਦੀ ਆ, ਲੇਟ ਹੋਣ ਡੇ ਆ।
ਆਹੋ ਚੱਲ।
ਤੇ ਕੋਈ ਨਹੀਂ, ਆ ਜਾ ਕਰਾਂਗੀ।
ਹਾਂ। ਆਹੋ, ਤਾਂ ਉਹ ਡੈਡੀ ਤੇਰਾ ਹੈਗਾ।
ਚਲੀਏ ਪੁੱਤ?
ਹਾਂ, ਚਲੋ ਫਿਰ।
ਚਲੋ।
ਚਲੋ ਠੀਕ ਹੈ ਮੰਮੀ, ਬਾਏ ਫਿਰ।
ਬਾਏ।
ਬੜੀ ਗਰਮੀ ਬਾਹਰ। ਡੈਡੀ, ਤੁਸੀਂ ਬਹੋ ਤੇ ਮੈਂ ਨਾ ਪਾਣੀ ਲੈ ਕੇ ਆਉਂਦੀ ਜੇ। ਮੈਨੂੰ ਵੇਖਣ ਡਈ ਹਾਂ, ਲੱਭਣ ਹੀ ਨਹੀਂ ਡਏ।
ਚੱਲ ਠੀਕ ਹੈ ਪੁੱਤ, ਮੈਂ ਬੈਠਾ।
ਹਾਂਜੀ। ਆਹ ਡੈਡੀ ਪਾਣੀ। ਤੁਸੀਂ ਪਾਣੀ ਪੀਓ ਤੇ ਫਿਰ ਮੈਂ ਤੁਹਾਡੇ ਲਈ ਚਾਹ ਬਣਾ ਲੈਂਦੀ ਆ।
ਨਹੀਂ ਪੁੱਤ, ਬਹਿ ਜਾ, ਚਾਹ ਨਹੀਂ ਪੀਣੀ, ਘਰੇ ਕੰਮ ਬੜੇ ਆ, ਤੈਨੂੰ ਪਤਾ ਮੈਂ ਚੱਲਦਾ ਛੇਤੀ ਫਿਰ। ਤੇ ਘਰੇ ਹੈ ਨਹੀਂ ਮੰਮੀ?
ਤਾਂ ਮੈਂ ਨਾ ਸਾਰੇ ਵੇਖ ਲਿਆ ਵਾ, ਕਿਤੇ ਗਏ ਹੋਣੇ ਜਾਂ ਫਿਰ।
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਕਹਿ ਦੀ ਆਏ ਸੀ ਸਾਡੀ ਡੈਡੀ ਛੱਡ ਕੇ ਚਲ ਗਏ ਆ।
ਚੱਲ ਦੋ ਮਿੰਟ ਵੇਟ ਕਰ ਲਓ, ਫਿਰ ਕਹਿਣਗੇ ਕਿ ਅਸੀਂ ਵੇਟ ਵੀ ਨਹੀਂ ਕੀਤੀ ਸਾਡੀ।
ਚੱਲ ਨਹੀਂ ਪੁੱਤ, ਵੇਟ ਕੀ ਕਰਨੀ ਆ, ਕਿਸੇ ਵੇਲੇ ਉਹਨਾਂ ਨੂੰ ਹੋ ਸਕਦਾ ਵੱਧ ਟਾਈਮ ਲੱਗ ਜੇ। ਤੇ ਮੈਂ ਫਿਰ ਚੱਲਦਾ, ਤੈਨੂੰ ਪਤਾ ਘਰੇ ਮੰਮੀ ਤੇਰੀ ਵੀ ਉਡੀਕਦੀ ਹੋਣੀ ਆ।
ਚੱਲ ਫਿਰ ਕੋਈ ਨਹੀਂ ਡੈਡੀ, ਮੈਂ ਨਾ ਮੰਮੀ ਨੂੰ ਕਹਿ ਦਾਂਗੀ ਕਿ ਡੈਡੀ ਨੂੰ ਨਾ ਥੋੜੀ ਛੇਤੀ ਉਹਨਾਂ ਜਾਣਾ ਸੀ ਕਿਤੇ। ਤੇ ਚਾਹ ਤੇ ਪੀ ਲਓ।
ਚੱਲ ਕੋਈ ਗੱਲ ਨਹੀਂ ਪੁੱਤ, ਚਾਹ ਪੀਤੀ ਆ, ਪਾਣੀ ਪੀ ਲਿਆ, ਹੁਣ ਚਾਹ ਨਹੀਂ ਕੋਈ ਗੱਲ, ਤੈਨੂੰ ਪਤਾ ਮੈਂ ਚਾਹ ਅੱਗੇ ਨਹੀਂ ਪੀਂਦਾ ਹੀ ਨਹੀਂ ਹੈਗਾ, ਥੋੜੀ ਪੀਂਦਾ ਵਾਂ।
ਚਲੋ ਠੀਕ ਡੈਡੀ, ਫਿਰ ਜੇ ਤੁਸੀਂ ਜ਼ਿਆਦਾ ਜਿੱਦ ਕਰਨ ਡੇ ਜੇ ਤੇ ਇਹ ਮੈਂ ਤੇ ਇਹੀ ਕਹਿੰਦੀ ਸੀ ਵੀ ਰੁਕ ਜਾਂਦੇ ਥੋੜਾ ਚਿਰ ਤੇ ਚੰਗਾ ਹੀ ਸੀ। ਵੀ ਹੁਣ
ਨਹੀਂ ਪੁੱਤ, ਤੈਨੂੰ ਪਤਾ ਤਾਂ ਹੈਗਾ ਫਿਰ ਘਰੇ ਕੰਮ ਬੜੇ ਆ।
ਚਲੋ ਠੀਕ ਹੈ ਫਿਰ।
ਠੀਕ ਹੈ ਪੁੱਤ।
ਤੇ ਆਉਂਦੇ ਜਾਂਦੇ ਰਿਹਾ ਕਰੋ, ਫਿਰ ਮੈਨੂੰ ਮਿਲ ਜਾ ਕਰੋ।
ਕੋਈ ਗੱਲ ਨਹੀਂ ਪੁੱਤ, ਤੇਰੀ ਮੰਮੀ ਨੂੰ ਲੈ ਕੇ ਆਵਾਂਗਾ ਮੈਂ ਫਿਰ ਕਿਸੇ ਦਿਨ।
ਹਾਂ, ਚਲੋ ਠੀਕ ਜੀ।
ਠੀਕ ਹੈ ਪੁੱਤ।
ਹਾਂ। ਪਤਾ ਨਹੀਂ ਮੰਮੀ ਹੁਣੀ ਕਿੱਥੇ ਚਲ ਗਏ ਆ, ਇਹਨਾਂ ਨੂੰ ਪਤਾ ਵੀ ਸੀ ਕਿ ਅੱਜ ਮੈਂ ਆਉਣਾ ਵਾ। ਸਾਰਾ ਘਰ ਫੂਕ ਮਾਰਿਆ, ਘਰੇ ਵੀ ਨਹੀਂ ਹੈਗੇ। ਇਹ ਵੀ ਘਰ ਨਾ ਘੱਟ ਹੀ ਬਹਿੰਦੇ ਆ। ਚਲੋ ਕੋਈ ਗੱਲ ਨਹੀਂ।
ਮੰਮੀ, ਫਲਾਂ ਦੇ ਬੂਟੇ ਤੇ ਫਲ ਤੇ ਬੜਾ ਪਿਆ, ਅਮਰੂਦ ਵੀ, ਅੰਬ ਵੀ, ਹਨਾ?
ਨਹੀਂ, ਫਲ ਸਾਰੇ ਲੱਗੇ ਆ।
ਗਾਂਹ ਵੀ ਬੂਟੇ ਵਾਹਵਾ ਲਾਏ ਆ।
ਹਾਂ, ਨਹੀਂ, ਬੜੇ ਸੋਹਣੇ ਆ, ਤੈਨੂੰ ਮੈਂ ਵਿਖਾਵਾਂ। ਸੰਤਰੇ ਐਤਕੀ ਲੱਗੇ ਬੜੇ।
ਮੰਮੀ, ਨਿੱਕਾ ਜਿਹਾ ਬੂਟਾ ਭਰਿਆ ਹੈ, ਨਰਸਰੀ ਚ ਲਿਆ ਕੇ ਲਾਇਆ ਸੀ?
ਹਾਂ, ਨਰਸਰੀ ਚੋਂ ਲਿਆਂਦੇ ਆ ਸਾਰੇ ਬੂਟੇ।
ਮੰਮੀ, ਘਾਹ ਘੂ ਜਿਹੜਾ ਨਾ ਇਹ ਵਢਾ ਛੱਡਣਾ ਸੀ ਕਿਸੇ ਨੂੰ ਕਹਿ ਕੇ।
ਆਵੇ ਸੰਤਰੇ ਕਿੱਡੇ ਸੋਹਣੇ ਲੱਗੇ ਐਤਕੀ, ਪਹਿਲੀ ਵਾਰੀ ਲੱਗੇ ਇਹਨਾਂ ਬੂਟਿਆਂ ਨੂੰ ਸੰਤਰੇ।
ਆਹੋ, ਇਹ ਤੇ ਠੀਕ ਆ।
ਕੁੰਡਾ ਵੀ ਖੁੱਲਾ ਸੀ, ਅੰਦਰ ਵੀ ਕੋਈ ਹੈ ਨਹੀਂ। ਮੰਮੀ ਤੇ ਗੁਰਲੀਨ ਕਿੱਥੇ ਗਈਆਂ ਨੇ?
ਮੰਮੀ, ਮੈਂ ਤੁਹਾਨੂੰ ਦੱਸਿਆ ਜੀ ਵੀ ਮੇਰਾ ਨਾਂ ਨਹੀਂ ਆਉਣਾ ਹੈਗਾ ਲਵ ਸਾਹਮਣੇ, ਜੇ ਕੱਲ ਨੂੰ ਉਹਨੂੰ ਪਤਾ ਲੱਗ ਗਿਆ। ਤੇ ਮੰਮੀ, ਭਾਬੀ ਨੂੰ ਪਤਾ ਹੀ ਨਹੀਂ ਲੱਗਾ ਹੈਗਾ ਵੀ ਭਰਾ ਦਾ ਤੇ ਉੱਥੇ ਦੂਜਾ ਵਿਆਹ ਹੋਇਆ?
ਨਾ, ਹਾਲੇ ਤਾਂ ਨਹੀਂ ਉਹ ਵਿਚਾਰੀ ਨੂੰ ਪਤਾ।
ਤੇ ਮੰਮੀ, ਏਡੀ ਗੱਲ ਤੇ ਨਹੀਂ ਉਹਨੂੰ ਪਤਾ ਨਹੀਂ ਲੱਗਣਾ, ਤੇ ਜਿੱਦਣ ਪਤਾ ਲੱਗ ਗਿਆ ਤੇ ਫੇਰ ਕੀ ਕਰਾਂਗੇ? ਸਾਡੇ ਤੇ ਤਾਂ ਪਰਚਾ ਪੈ ਜਾਣਾ ਵਾ।
ਆਹੋ, ਇਹ ਤੇ ਗੱਲ ਠੀਕ ਆ, ਹੁਣ ਮੁੰਡੇ ਨੇ ਵੀ ਤੇ ਗਲਤੀ ਕੀਤੀ ਆ ਨਾ।
ਮੈਂ ਵੀ ਵੀਰ ਨੇ ਵੀ ਉੱਥੇ ਪੱਕੇ ਹੋਣ ਕਰਕੇ ਤੇ ਉੱਥੇ ਵਿਆਹ ਕਰ ਲਿਆ ਸੀ।
ਆਹੋ, ਤੁਹਾਨੂੰ ਤੇ ਜ਼ਿਆਦਾ ਭੈਣ ਭਰਾਵਾਂ ਨੂੰ ਪਤਾ ਸੀ, ਤੁਸੀਂ ਤੇ ਮੇਰੇ ਤੋਂ ਵੀ ਪਰਦਾ ਰੱਖਿਆ।
ਮੰਮੀ, ਮੈਨੂੰ ਪਰਦਾ ਰੱਖਣ ਦੀ ਕੀ ਜ਼ਰੂਰਤ ਹੈ? ਵੀਰ ਨੇ ਉਹ ਵੀ ਗੱਲ ਕੀਤੀ ਤੇ ਮੈਂ ਤੁਹਾਡੇ ਨਾਲ ਕੀਤੀ ਸੀ। ਮੈਂ ਤਾਂ ਸਗੋਂ ਕਿਹਾ ਸੀ ਇੱਥੇ ਵਿਆਹ ਨਾ ਕਰਦੇ, ਤੇ ਪਰ ਤੁਸੀਂ ਕਿਹਾ ਸੀ ਵੀ ਇੱਥੇ ਮੈਂ ਵਿਆਹ ਕਰਨਾ ਮੁੰਡੇ ਦਾ, ਸ਼ਰੀਕੇ 'ਚ ਮੈਂ ਇੰਨਾ ਵਰਤੀ ਆ, ਮਿਲੀ ਆ ਭੈਣ ਭਰਾਵਾਂ 'ਚ, ਉਹ ਨਹੀਂ ਮੈਂ ਲੈਣ ਦੇਣ ਕਰਨਾ ਹੈਗਾ।
ਨਹੀਂ, ਧੀ ਪੁੱਤ ਦਾ ਹੁੰਦਾ ਹੀ ਆ ਨਾ ਫਿਰ ਵੀ, ਕੱਲਾ ਕੱਲਾ ਮੁੰਡਾ, ਉਹਦਾ ਵੀ ਨਹੀਂ ਇਹਨੇ ਇੱਥੇ ਵਿਆਹ ਕੀਤਾ।
ਹੈ ਤੇ ਮੰਮੀ ਸਹੀ ਆ, ਪਰ ਮੈਨੂੰ ਬੜਾ ਡਰ ਲੱਗਣ ਡਿਆ ਈ, ਥੋੜੇ ਕੁ ਦਿਨ ਹੋ ਗਏ।
ਦੱਸ ਮੈਨੂੰ ਹੁਣ ਕੀ ਪਤਾ ਸੀ ਕਿ ਮੁੰਡੇ ਨੇ ਮੇਰੇ ਨਾਲ ਇਸ ਤਰ੍ਹਾਂ ਕਰਨੀ ਆ, ਤੇ ਮੈਂ ਦੱਸ ਹੁਣ ਕੀ ਕਰਾਂ? ਜੇ ਕਿਤੇ ਜਵਾਈ ਨੂੰ ਪਤਾ ਲੱਗ ਗਿਆ ਤੇ ਉਹਨੇ ਕਹਿਣਾ ਕੀ ਕੱਲ ਨੂੰ ਮੇਰੀ ਧੀ ਨਾਲ ਕਰਨਾ ਵਾ।
ਮੰਮੀ, ਹੈ ਤੇ ਸਹੀ ਹੈ, ਮੈਂ ਤੇ ਇਹ ਆਪ ਡਰਨ ਡਈ ਆ। ਪੁੱਛਿਓ ਨਾ ਮੈਂ ਪਤਾ ਕਿਉਂ ਆਈ ਜੇ, ਮੈਨੂੰ ਨਾ ਵੀਰ ਦਾ ਫੋਨ ਆਇਆ ਸੀ, ਉਹਨੇ ਜਿਹਦੇ ਨਾਲ ਵਿਆਹ ਨਹੀਂ ਕਰਾਇਆ ਤੇ ਉਹ ਆਂਦਾ ਵੀ ਮੈਂ ਉਹਦੇ ਨਾਲ ਹੀ ਰਹਿਣਾ ਹੈਗਾ ਵਾ।
ਆਹੋ।
ਪਹਿਲਾਂ ਤਾਂ ਆਂਦਾ ਸੀ ਮੈਂ ਪੱਕੇ ਹੋਣ ਕਰਕੇ ਕਰਾਇਆ, ਤੇ ਹੁਣ ਆਂਦਾ ਮੈਂ ਉਹਦੇ ਨਾਲ ਹੀ ਰਹਿਣਾ ਹੈਗਾ ਵਾ, ਇਹਨੂੰ ਤੇ ਮੈਂ ਤਲਾਕ ਦੇ ਦੇਣਾ, ਤੇ ਲੋਕ ਸਾਨੂੰ ਕੀ ਕਹਿਣਗੇ?
ਆਹੋ, ਇਹਨੂੰ ਹੁਣ ਥੋੜਾ ਪਤਾ ਕਿ ਮੈਂ ਸ਼ਰੀਕੇ ਦੇ ਵਿੱਚ ਕੀ ਮੂੰਹ ਵਿਖਾਉਣਾ ਵਾ। ਜੇ ਇਹਨੇ ਪਹਿਲਾਂ ਹੀ ਇਸ ਤਰ੍ਹਾਂ ਕਰਨਾ ਸੀ ਤੇ ਫਿਰ ਇੱਥੇ ਮੈਨੂੰ ਹੀ ਨਾ ਹਾਂ ਕਰਦਾ ਕਿ ਮੰਮੀ ਰਿਸ਼ਤਾ ਲੱਭ ਕੋਈ।
ਮੈਂ ਤੇ ਮੰਮੀ ਇਹੋ ਗੱਲ ਕਰਕੇ ਫਸ ਗਈ। ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਆਪ ਲੋਕਾਂ ਨੇ ਛਿੱਤਰ ਮਾਰਨੇ ਆ ਵੀ ਇਹਦੇ ਭਰਾ ਨੇ ਦੋਹਰਾ ਵਿਆਹ ਕਰਾਇਆ ਤੇ ਇਹਨੂੰ ਕਰਾਉਣ ਦੀ ਕੀ ਜ਼ਰੂਰਤ ਸੀ।
ਆਹੋ, ਇਹਨੂੰ ਨਹੀਂ ਨਾ ਇੰਨੀ ਸੋਚ ਹੈਗੀ ਹੁਣ।
ਮੈਨੂੰ ਤਾਂ ਮੰਮੀ ਇਹ ਵੀ ਡਰ ਲੱਗਣ ਡਿਆ ਵੀ ਮੇਰੇ ਸਹੁਰੇ ਵਾਲਿਆਂ ਨੇ ਬੜੀਆਂ ਗੱਲਾਂ ਕਰਨੀਆਂ, ਚਾਚੇ ਤਾਇਆਂ ਨੇ, ਉਹਨਾਂ ਨੇ ਕਹਿਣਾ ਏਡਾ ਵੱਡਾ ਪਰਦਾ ਪਾਇਆ ਨਾ ਮਾਵਾਂ ਧੀਆਂ ਨੇ।
ਆਹੋ, ਠੀਕ ਵਾ ਕਿ ਸਹੁਰੇ ਤੇ ਅੱਗੇ ਨਹੀਂ ਨੂੰਹਾਂ ਨੂੰ ਜੀਣ ਦਿੰਦੇ, ਤੇ ਜਦੋਂ ਪੇਕਿਆਂ ਦੀ ਕੋਈ ਇਹੋ ਜਿਹੀ ਗੱਲ ਸੁਣ ਲਈ ਤੇ ਫੇਰ ਉਹਨਾਂ ਘੱਟ ਕਰਨੀ ਕਿਤੇ।
ਵੀਰ ਨੇ ਤਾਂ ਆਪ ਰਹਿਣਾ ਬਾਹਰ, ਉਹ ਤਾਂ ਚੰਗਾ ਭਲਾ ਰਹੇਗਾ, ਤੇ ਜੇਲ੍ਹ ਤਾਂ ਸਾਡੇ ਵਰਗਿਆਂ ਨੂੰ ਹੋਣੀ ਆ। ਜੇ ਕਿਤੇ ਇੱਥੇ ਤਲਾਕ ਦਿੱਤਾ ਨਾ ਤੇ ਤਲਾਕ ਐਵੇਂ ਨਹੀਂ ਦੇਣਾ ਪੈਣਾ ਹੈਗਾ।
ਮੈਨੂੰ ਤੇ ਇਹ ਡਰ ਲੱਗਣ ਡਿਆ ਵਾ ਕਿਤੇ ਲਵ ਨਾ ਲਵ ਨੂੰ ਨਾ ਪਤਾ ਲੱਗ ਜੇ, ਕੋਈ ਗੱਲਬਾਤ ਨਾ ਸੁਣ ਲੇ ਕਿਤੇ।
ਮੰਮੀ, ਹਜੇ ਤੱਕ ਤੇ ਮੈਂ ਇਹਨਾਂ ਨੂੰ ਦੱਸਿਆ ਨਹੀਂ ਹੈਗਾ, ਪਰ ਇੱਕ ਦਿਨ ਆਂਦੇ ਨਾ ਪਤਾ ਤਾਂ ਲੱਗਣਾ ਹੀ ਆ।
ਆਹ
ਸੌ ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ, ਸੱਚਾਈ ਤੇ ਸਾਹਮਣੇ ਆਉਣੀ ਆ। ਪਰ ਮੈਂ ਤੁਹਾਨੂੰ ਦੱਸਤਾ ਜੀ, ਮੈਂ ਨਹੀਂ ਜੀ ਵਿੱਚ ਹੈਗੀ, ਤੁਹਾਡੇ ਤੋਂ ਤੁਸੀਂ ਸਾਹਮਣੇ ਸਾਰੀ ਗੱਲ।
ਆਹ ਹੁਣ ਮੇਰੇ ਬੁੱਢੇ ਬਾਰੇ ਸਿਰ ਚ ਖੇਪ ਆਊਗਾ ਨਾ।
ਮੰਮੀ, ਟੈਨਸ਼ਨ ਨਾ ਲਓ, ਤੁਹਾਡਾ ਬੀਪੀ ਵੱਧ ਜਾਏਗਾ। ਕੋਈ ਗੱਲ ਨਹੀਂ, ਜਦੋਂ ਵੇਖ ਲਾਂਗੇ ਕੋਈ।
ਗੁਰਲੀਨ, ਮੰਮੀ ਮੈਂ ਸਾਰਾ ਕੁਝ ਸੁਣ ਲਿਆ ਜੋ ਤੁਸੀਂ ਕਰਨ ਦੇ ਜੇ। ਇਹ ਤੇ ਹੈ ਹੀ ਆ।
ਕੀ ਆ ਕੋਈ ਗੱਲ ਨਹੀਂ।
ਇੱਕ ਮਿੰਟ ਚੁੱਪ ਕਰ ਜਾ।
ਇਹ ਤੇ ਆਈ ਆ ਮੰਮੀ, ਤੁਸੀਂ ਸਿਆਣੇ ਬਣੇ ਵੀ।
ਤੂੰ ਪਤਾ ਮੇਰੀ ਗੱਲ ਸੁਣ, ਆ ਉੱਥੇ ਦੋ ਮਿੰਟ ਬਹਿ, ਪਾਣੀ ਧਾਣੀ ਪੀ,
ਹੁਣ ਕੋਈ ਗੱਲ ਸੁਣਨ ਵਾਲੀ ਆ ਬਾਕੀ? ਤੁਸੀਂ ਤੇ ਚੋਰ ਕੁਤਰੀਆਂ ਕਰਨ ਦੇ ਜੇ।
ਦੱਸ ਦਿੰਨੇ ਤੈਨੂੰ ਸਭ ਕੁਛ।
ਅਗਲੇ ਦੀ ਧੀ ਦੀ ਜ਼ਿੰਦਗੀ ਬਾਰੇ ਤਾਂ ਸੋਚੋ, ਉਹਦੀ ਜ਼ਿੰਦਗੀ ਬਰਬਾਦ ਹੋਣ ਡਈ ਆ।
ਲਵ, ਤੁਸੀਂ ਏਦਾਂ ਨਾ ਕਹੋ, ਉਹ ਸੁਣ ਲੇਗੀ। ਕਿੱਦਾਂ ਤੁਸੀਂ ਬੋਲਣ ਡੇ ਉੱਚੀ ਉੱਚੀ?
ਯਾਰ ਸੁ- ਸੁਣ ਲੇਗੀ ਕਰ ਲਈ, ਜੇ ਤੇਰੇ ਨਾਲ ਇਦਾਂ ਕਰਾਂ ਮੈਂ ਤੇ ਫਿਰ ਇੱਕ ਵਾਰੀ ਮਨ ਨਾਲ ਸੋਚ ਕੇ ਵੇਖ ਕੀ ਬੀਤਦੀ ਆ। ਮੈਨੂੰ ਤੇ ਅੱਜ ਪਤਾ ਲੱਗਾ ਵਾ, ਤੇ ਜਿੱਦਣ ਉਹਨੂੰ ਵੀ ਪਤਾ ਲੱਗਣਾ ਵਾ ਤੇ ਉਹਦੇ ਤੇ ਕੀ ਬੀਤੂਗੀ। ਤੇ ਜਿਹੜੇ ਮਾਂ ਪਿਓ ਨੇ ਇੰਨੇ ਸੁਪਨੇ ਸਜਾ ਕੇ ਆਪਣੀ ਧੀ ਦੂਜੇ ਘਰ ਘੱਲੀ ਹੁੰਦੀ ਆ, ਤੇ ਉਹਨਾਂ ਦੇ ਦਿਲ ਤੇ ਕੀ ਬੀਤੂਗੀ। ਮੰਮੀ, ਤੁਸੀਂ ਖੁਦ ਇੱਕ ਔਰਤ ਹੋ, ਤੁਹਾਨੂੰ ਇਹ ਚੀਜ਼ ਸੋਚਣੀ ਚਾਹੀਦੀ ਸੀ।
ਲਵ ਲਵ, ਮੈਂ ਇਸ ਚੀਜ਼ ਦੀ ਨਾ ਤੁਹਾਡੇ ਕੋਲ ਮਾਫੀ ਮੰਗਣੀ ਆ, ਬੜੀ ਵੱਡੀ ਗਲਤੀ ਹੋ ਗਈ ਆ। ਮੈਂ ਇਹ ਤਾਂ ਸੋਚਿਆ ਨਹੀਂ ਵੀ ਮੈਂ ਵੀ ਇਹਨਾਂ ਦੀ ਧੀ ਆ ਤੇ ਉਹ ਵੀ ਮੇਰੇ ਵਾਂਗੂ ਹੀ ਆ। ਪਰ ਮੈਂ ਨਾ ਇਹ ਸੀ ਵੀ ਵੀਰ ਸਾਨੂੰ ਇਹ ਆਂਦਾ ਸੀ ਵੀ ਮੈਂ ਪੱਕੇ ਹੋਣ ਕਰਕੇ ਕੀਤਾ, ਸਾਨੂੰ ਤਾਂ ਪਤਾ ਨਹੀਂ। ਵੀਰ ਨੇ ਤੇ ਮੈਨੂੰ ਪਰਸੋਂ ਫੋਨ ਲਾਇਆ ਤੇ ਮੈਂ ਤੁਹਾਨੂੰ ਨਹੀਂ ਦੱਸਿਆ, ਮੈਂ ਤੇ ਤਾਂ ਆਈ ਹਾਂ ਮੰਮੀ ਨੂੰ ਦੱਸਣ।
ਉਹ ਗੱਲੀ ਨੇ ਸਭ ਪੜਦੇ ਆ, ਤੁਸੀਂ ਇਹਨਾਂ ਨੂੰ ਮਾਵਾਂ ਧੀਆਂ ਬਹੁਤੇ ਪਰਦੇ ਨਾ ਪਾਓ ਹੈਗਾ। ਪੱਕੇ ਹੋਣਾ ਯਾਰ, ਪੱਕੇ ਹੋਏ ਨਾ ਹੋਏ ਅਗਲਾ, ਪਰ ਇਹ ਥੋੜਾ ਵੀ ਆਪਣੇ ਪੱਕੇ ਹੋਣ ਲਈ ਜਾਂ ਕਿਸੇ ਦੀ ਜ਼ਿੰਦਗੀ ਖਰਾਬ ਕਰ ਦਈਏ।
ਯਾਰ ਪੜਦੇ ਲਵ, ਮੈਂ ਮੰਨਨੀ ਆ ਮੇਰੇ ਭਰਾ ਦੀ ਗਲਤੀ ਆ, ਪਰ ਨਾ ਉਹ ਚੀਜ਼ ਨੂੰ ਹੁਣ ਮਾਫ ਵੀ ਕਰ ਸਕਦੇ ਆ, ਏਡੀ ਗੱਲ ਤੇ ਨਹੀਂ ਆ।
ਮਾਫੀ ਦੀ ਵੀ ਕੋਈ ਹੱਦ ਹੁੰਦੀ ਆ ਵੀ ਇਹ ਕੋਈ ਗਲਤੀ ਹੋਏ, ਪਰ ਇਹ ਤਾਂ ਵੱਡੀ ਗਲਤੀ ਆ ਜਿਹਦੀ ਮਾਫੀ ਕੋਈ ਨਹੀਂ ਆ। ਇਸੇ ਕਰਕੇ ਧੀਆਂ ਵਿਚਾਰੀਆਂ ਰੁੱਲ ਜਾਂਦੀਆਂ ਨੇ।
ਚੱਲ ਲਵ, ਤੂੰ ਨਾ ਇੰਨਾ ਖੱਪ, ਆ ਜਾ ਉੱਥੇ ਬਹਿ ਕੇ ਗੱਲ ਕਰਦੇ ਆਂ।
ਉਹ ਮੰਮੀ, ਮੈਂ ਨਹੀਂ ਬਹਿਣਾ ਬੁਣਾ, ਮੇਰਾ ਤਾਂ ਇੱਕ ਮਿੰਟ ਲਈ ਤਾਂ ਖਲੋਣ ਦੀ ਦਿਲ ਨਹੀਂ ਕਰਨ ਡਿਆ ਹੈਗਾ। ਤੇ ਨਾਲੇ ਜੇ ਉਹਨੇ ਮੁੰਡੇ ਨੇ ਬਾਹਰ ਵਿਆਹ ਕੀਤਾ ਸੀ ਤੇ ਫਿਰ ਇੱਥੇ ਨਾ ਕਰਦੇ, ਤੇ ਜੇ ਇਦਾਂ ਦੀ ਕੋਈ ਗੱਲ ਹੀ ਤੇ ਪਹਿਲਾਂ ਅਗਲੇ ਦੇ ਮਾਪਿਆਂ ਨੂੰ ਦੱਸਦੇ ਵੀ ਆਹ ਗੱਲ ਜੇ ਵੀ ਉੱਥੇ ਨਿਬੜੇਗਾ ਤੇ ਫਿਰ ਆਹ ਗੱਲ ਇਦਾਂ ਹੋਣੀ ਆ। ਹੁਣ ਤਿੰਨ ਤਿੰਨ ਜ਼ਿੰਦਗੀਆਂ ਮੰਮੀ ਬਰਬਾਦ ਨੇ, ਕੀ ਕੁਝ ਬਣ ਡਿਆ ਵਾ ਸੋਚੋ ਸਹੀ। ਤੁਸੀਂ ਤਾਂ ਤੁਸੀਂ ਸੋਚਦੇ ਜੇ ਵੀ ਨਿੱਕੀ ਮੋਟੀ ਗੱਲ ਆ, ਕੋਈ ਗੱਲ ਨਹੀਂ।
ਯਾਰ ਅਸੀਂ ਸੋਚਦੇ ਆ, ਸੋਚਦੇ ਕਿਉਂ ਨਹੀਂ ਆ? ਅਸੀਂ ਮਾਵਾਂ ਧੀਆਂ ਇਹੋ ਸੋਚਣ ਡੀਆਂ ਨੇ।
ਇਹੋ ਜਿਹੇ ਚੰਦ ਲੋਕਾਂ ਕਰਕੇ ਲੋਕ ਅੱਜ ਕੱਲ੍ਹ ਧੀਆਂ ਬਾਹਰਲੇ ਮੁੰਡਿਆਂ ਨਾਲ ਵਿਆਹੁਣ ਤੋਂ ਡਰਦੇ ਨੇ। ਚੰਦ ਲੋਕ ਖਰਾਬ ਨੇ, ਸਾਰੇ ਨਹੀਂ ਇਦਾਂ ਦੇ ਹੈਗੇ। ਬਹੁਤ ਮਾੜੀ ਗੱਲ ਆ, ਮੈਨੂੰ ਇਹ ਬਿਲਕੁਲ ਪਸੰਦ ਨਹੀਂ। ਆਓ ਤੇ ਉਹਨੂੰ ਦੱਸੀਏ ਕੁੜੀ ਨੂੰ ਸਾਰੀ ਗੱਲ, ਅੱਗੋਂ ਉਹਦਾ ਫੈਸਲਾ ਹੋਊਗਾ ਵੀ ਉਹਨੇ ਕੀ ਕਰਨਾ ਵਾ।
ਮੇਰਾ ਤੇ ਨਹੀਂ ਹੌਸਲਾ ਪੈਣ ਡਿਆ ਹੁਣ ਉਹਨੂੰ ਦੱਸਣ ਦਾ।
ਤੇ ਮੰਮੀ, ਜਦੋਂ ਇਹ ਸਭ ਕੀਤਾ ਸੀ ਉਦੋਂ ਉਦੋਂ ਨਹੀਂ ਤੁਹਾਡਾ ਮਾਸਾ ਵੀ ਦਿਲ ਡਰਿਆ ਵੀ ਕੱਲ ਨੂੰ ਅੱਜ ਨਹੀਂ ਭਲਕੇ ਗੱਲ ਸਾਰੀ ਸਾਹਮਣੇ ਆਉਣੀ ਆ? ਤੇ ਤੂੰ ਕਰੀ ਬਾਕੀ ਗੱਲਾਂ ਸਾਰੀਆਂ ਨੂੰ ਦੱਸਦੀ ਆ, ਤੂੰ ਹੀ ਦੱਸ ਦਿੰਦੀ। ਤੁਸੀਂ ਤੇ ਚੋਰ ਕੁਤਰੀਆਂ ਕਰਨ ਦੇ ਜੇ ਵੀ ਚੱਲ ਕੋਈ ਗੱਲ ਨਹੀਂ, ਚੋਰੀ ਕਰੀ ਜਾਂਦੇ, ਕਿਹੜਾ ਪਤਾ ਲੱਗਣਾ ਕਿਸੇ ਨੂੰ।
ਮੇਰੀ ਵੀ ਲਵ, ਅੱਜ ਤੱਕ ਮੈਂ ਤੁਹਾਡੇ ਕੋਲ ਕੋਈ ਗੱਲ ਨਹੀਂ ਲੁਕਾਈ, ਇਹ ਮੇਰੀ ਹਿੰਮਤ ਨਹੀਂ ਪਈ ਦੱਸਣਾ ਤਾਂ ਤੁਹਾਨੂੰ ਮੈਂ ਹੈ ਹੀ, ਪਰ ਮੈਂ ਇਹ ਤੇ ਕਿਹਾ ਸੀ ਵੀ ਵੀਰ ਚੱਲ ਪੱਕਾ ਹੋਏਗਾ ਤਾਂ ਉਹਨੇ ਛੱਡ ਹੀ ਦੇਣਾ, ਉਹਨੇ ਕਿਹੜਾ ਕੋਰਟ 'ਚ ਹੀ ਵਿਆਹ ਕੀਤਾ ਸੀ, ਉਹ ਇੱਧਰ ਕਿਹੜਾ ਵਿਆਹ ਹੋਇਆ ਸੀ ਉਹਦਾ।
ਉਹ ਇਹ ਕੋਈ ਖੇਡ ਨਹੀਂ ਹੁੰਦੀ ਹੈਗੀ।
ਇਹ ਨਾਲੇ ਇੱਥੋਂ ਵਾਲਾ ਹਾਲ ਨਹੀਂ ਆ ਫਿਰ ਵੀ, ਬਾਹਰ ਤੇ ਤੋਂ ਵੀ ਜ਼ਿਆਦਾ ਸਖਤ ਕਾਨੂੰਨ ਨੇ। ਉੱਥੇ ਇੱਕ ਵਾਰੀ ਇਹੋ ਜਿਹਾ ਕੰਮ ਕਰਕੇ ਜਿੰਨਾ ਤੱਕ ਲੇਡੀਜ਼ ਨਹੀਂ ਆ ਕਰੇਗੀ ਹਾਂ, ਉਹਨਾਂ ਤੱਕ ਕੋਈ ਵੀ ਫੈਸਲਾ ਨਹੀਂ ਹੁੰਦਾ ਹੈਗਾ।
ਉਹ ਤੇ ਇੱਧਰ ਵੀ ਉਹ ਕਾਨੂੰਨ ਆ, ਜਦੋਂ ਤੱਕ ਜਨਾਨੀ ਨੀ ਛੱਡੇਗੀ ਉਦੋਂ ਤੱਕ ਬੰਦਾ ਨਹੀਂ ਛੱਡ ਸਕਦਾ। ਉਹ ਤੇ ਲਵ
ਆਹੋ ਤੇ ਫਿਰ ਤੁਸੀਂ ਤਾਂ ਯਾਰ ਗ- ਗੱਲਾਂ ਇਉਂ ਜਿੱਦਾਂ ਵੀ ਖੇਡਾਂ ਨਿਆਣੇ, ਤੁਸੀਂ ਉਹ ਸਮਝਿਆ ਸੀ। ਪਰ
ਪਰ ਇਹ ਇਹ ਗੱਲ ਆ ਨਾ, ਤੁਸੀਂ ਨਹੀਂ ਗੱਲ ਕਰਨੀ ਹੈਗੀ, ਆਪੇ ਮੰਮੀ ਉਹਨੂੰ ਤਰੀਕੇ ਨਾਲ ਸਮਝਾਏਗੀ।
ਮੰਮੀ, ਇੱਕ ਗੱਲ ਤੁਹਾਨੂੰ ਲਾਸਟ ਤੇ ਦੱਸਾਂ, ਜਾਂ ਤੇ ਆਪਣੇ ਆਪ ਸਾਰੀ ਗੱਲ ਉਹਨੂੰ ਦੱਸ ਦਿਓ, ਨਹੀਂ ਤੇ ਮੈਂ ਦੱਸ ਦੇਣੀ ਜੇ। ਮੁੜ ਕੇ ਨਾ ਕਿਉਂ ਹੈਗਾ ਵੀ ਚਾਹੇ ਤੁਸੀਂ ਮੇਰੇ ਨਾਲ ਨਾਰਾਜ਼ ਹੋਵੋ ਚਾਹੇ ਗੁੱਸੇ ਗਿਲੇ ਹੋ, ਮੈਂ ਗੁਰਲੀਨ ਨੂੰ ਗੱਲ ਸਾਰੀ ਦੱਸ ਦੇਣੀ ਜੇ, ਕਿਉਂਕਿ ਮੈਂ ਨਹੀਂ ਅੱਖੀ ਵੇਖਦਾ ਕੱਲ ਨੂੰ ਆਪਣੇ ਘਰ ਯਾਰ ਧੀ ਹੋਊਗੀ, ਸਾਡੀ ਧੀ ਨਾਲ ਕੋਈ ਇਦਾਂ ਕਰੂਗਾ ਤੇ ਫਿਰ ਫਿਰ ਮਰਨ ਮਰਾਉਣ ਤੱਕ ਜਾਵਾਂਗੇ ਕਿ ਨਹੀਂ?
ਇਹ ਤੇ ਸੋਚ ਚੰਗੀ ਆ ਤੁਹਾਡੀ। ਅੱਜ ਮੇਰੀਆਂ ਵੀ ਅੱਖਾਂ ਖੁੱਲ ਗਈਆਂ ਕਿ ਇਹਦੀ ਧੀ ਨਾਲ ਨਾ ਇਦਾਂ ਨਹੀਂ ਕਰਨਾ ਚਾਹੀਦਾ।
ਰੱਬ ਤੋਂ ਡਰੋ, ਰੱਬ ਤੋਂ। ਆਹ ਵੇਖੋ ਤੁਹਾਡੇ ਅੱਗੇ ਜੋੜੇ ਹੱਥ। ਮੰਮੀ, ਚਲੋ ਤੁਸੀਂ ਮੇਰੇ ਨਾਲ ਹੁਣੇ ਤੇ ਆਪਾਂ ਨੂੰ ਦੱਸੀਏ ਸਾਰਾ ਕੁਝ।
ਕੋਈ ਗੱਲ ਨਹੀਂ ਲਵ, ਮੈਂ ਤੇ ਮੰਮੀ ਦੱਸ ਦਿੰਨੇ ਆ ਤੇ ਤੁਸੀਂ ਨਾ ਬੋਲਿਓ ਹੈਗੇ ਵਿੱਚ।
ਚਲੋ ਠੀਕ ਆ ਗੁਰਲੀਨ, ਫਿਰ ਤੁਸੀਂ ਜਾ ਕੇ ਦੱਸੋ ਉਹਨੂੰ ਸਾਰਾ ਕੁਝ।